ਨਗਰ ਨਿਗਮ ਚੋਣਾਂ ਤੋਂ ਬਾਅਦ ਆਪਣੇ ਸਪੋਰਟਰਾਂ ਤੇ ਵਲੰਟੀਅਰਾਂ ਦਾ ਧੰਨਵਾਦ ਕਰਨ ਲਈ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਤੁਹਾਡਾ ਸਾਰੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਸਾਥੀ ਸਰ Malvinder Singh ji Kang ਸਾਹਿਬ, MP ਸਾਹਿਬ ਔਰ ਸਾਡੇ ਸੀਨੀਅਰ ਸਪੋਕਸਪਰਸਨ ਨੇ। ਮੇਰੇ ਰਾਈਟ ਹੈਂਡ ਸਾਈਡ ਤੇ ਡਾਕਟਰ ਸਨੀ ਆਹਲੂਵਾਲੀਆ ਜੀ ਸਾਡੇ ਪਾਰਟੀ ਦੇ ਇੰਚਾਰਜ ਨੇ ਔਰ ਸਾਰੇ ਅਫੇਅਰਸ ਨੇ ਦੇਖਦੇ ਨੇ। ਮੇਰੇ ਛੋਟੇ ਵੀਰ ਫੈਰੀ ਸੋਫਤ ਜੀ। ਸੋ ਸਾਥੀਓ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ 'ਚ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਬੁਲਾਈ ਗਈ ਹੈ ਪੰਜਾਬ ਦੇ ਉਹਨਾਂ ਸਾਰੇ ਸ਼ਹਿਰੀ ਖੇਤਰਾਂ ਦੇ ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਕਿ ਜਿਨ੍ਹਾਂ ਨੇ ਕੱਲ੍ਹ ਆਪਣੇ ਡੈਮੋਕ੍ਰੈਟਿਕ ਰਾਈਟ ਦਾ ਇਸਤੇਮਾਲ ਕਰਦੇ ਹੋਏ ਬੜੇ ਆਰਾਮ ਦੇ ਨਾਲ, ਬੜੀ ਸ਼ਾਂਤੀ ਦੇ ਨਾਲ, ਅਮਨ ਅਮਾਨ ਦੇ ਨਾਲ ਕੱਲ੍ਹ ਪੂਰੇ ਪੰਜਾਬ ਦੇ ਵਿੱਚ ਵੋਟਾਂ ਪਾਈਆਂ ਨੇ। ਔਰ ਨਾਲ ਹੀ ਧੰਨਵਾਦ ਸਾਡੇ ਉਹਨਾਂ ਸਾਥੀਆਂ ਦਾ, ਉਹਨਾਂ ਵਰਕਰਸ ਦਾ, ਵੋਲੰਟੀਅਰਸ ਦਾ ਕਿ ਜਿਨ੍ਹਾਂ ਨੇ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇਸ ਇਲੈਕਸ਼ਨ ਕੈਂਪੇਨ ਨੂੰ ਆਪਦੀ ਲੜਾਈ ਸਮਝ ਕੇ ਲੜੇ ਔਰ ਇੱਕ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਕੱਲ੍ਹ ਦਰਜ ਕੀਤੀ ਹੈ। ਜਿੱਥੇ ਸਾਰੇ ਪੰਜਾਬ ਦੇ ਵਿੱਚ ਸਾਰਿਆਂ ਹੀ ਪਾਰਟੀਆਂ ਦੇ ਜੇਤੂ ਉਮੀਦਵਾਰਾਂ ਨੂੰ ਮੈਂ ਮੁਬਾਰਕਬਾਦ ਦਿੰਦਾ, ਉੱਥੇ ਹੀ ਸਜਦਾ ਕਰਦਾ ਸਾਡੀ ਪਾਰਟੀ ਦੇ ਉਮੀਦਵਾਰਾਂ ਦਾ, ਸਾਰੇ ਵਰਕਰਸ, ਵੋਲੰਟੀਅਰਸ ਦਾ, ਲੀਡਰਾਂ ਦਾ ਕਿ ਜਿਨ੍ਹਾਂ ਨੇ ਇਹ ਲੜਾਈ ਬੜੇ ਸੋਹਣੇ ਸੁਚੱਜੇ ਢੰਗ ਦੇ ਨਾਲ ਲੜੀ ਹੈ ਤੇ ਇੱਕ ਅਨਪ੍ਰੈਸੀਡੈਂਟਡ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਉਹਨਾਂ ਨੇ ਇਹ ਜਿੱਤ ਦਿਲਾਈ ਹੈ। ਪਿਛਲੇ ਸਮਿਆਂ ਤੋਂ ਇਹ ਇੱਕ ਪਰਸੈਪਸ਼ਨ ਬਣੀ ਹੋਈ ਸੀਗੀ ਕਿ ਆਮ ਆਦਮੀ ਪਾਰਟੀ ਦਾ ਸ਼ਹਿਰੀ ਖੇਤਰਾਂ ਦੇ ਵਿੱਚ ਇੰਨਾ ਪ੍ਰਭਾਵ ਨਹੀਂ ਹੈ, ਪੇਂਡੂ ਖੇਤਰਾਂ ਦੀ ਪਾਰਟੀ ਮੰਨੀ ਜਾਂਦੀ ਸੀ ਆਮ ਆਦਮੀ ਪਾਰਟੀ। ਔਰ ਸ਼ਹਿਰੀ ਖੇਤਰਾਂ ਦੇ ਉੱਪਰ ਸੋ ਕਾਲਡ ਖਾਸ ਤੌਰ ਤੇ ਬੀਜੇਪੀ ਔਰ ਕਾਂਗਰਸ ਉਹਨੂੰ ਆਪਦੀ ਰਿਆਸਤ ਸਮਝਦੇ ਸੀਗੇ। ਇਹ ਸਮਝਦੇ ਸੀ ਕਿ ਸ਼ਹਿਰੀ ਵੋਟਰ ਹੈ ਜਿਹੜਾ ਉਹ ਉਹਨਾਂ ਦੀ ਜੇਬ ਦੇ ਵਿੱਚ ਹੈ। ਪਰ ਮੈਂ ਸਮਝਦਾ ਕਿ ਕੱਲ੍ਹ ਜਿਸ ਤਰੀਕੇ ਦੇ ਨਾਲ ਸ਼ਹਿਰੀ ਖੇਤਰਾਂ ਦੇ ਲੋਕਾਂ ਨੇ ਖੁੱਲ੍ਹ ਕੇ ਵੋਟਾਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਔਰ ਭਗਵੰਤ ਮਾਨ ਜੀ ਦੀ ਸਰਕਾਰ ਦੇ 2.75 ਸਾਲਾਂ ਦੇ ਕੰਮਾਂ ਨੂੰ ਖੁੱਲ੍ਹ ਕੇ ਵੋਟਾਂ ਪਾਈਆਂ ਨੇ, ਇਹਦੇ ਨਾਲ ਸਾਰਿਆਂ ਦੇ ਭਰਮ ਭੁਲੇਖੇ ਵਿਰੋਧੀ ਪਾਰਟੀਆਂ ਦੇ ਔਰ ਲੀਡਰਾਂ ਦੇ ਉਹ ਦੂਰ ਹੋ ਚੁੱਕੇ ਨੇ। ਜੇ ਮੈਂ ਕੱਲ੍ਹ ਦੇ ਰਿਜ਼ਲਟਸ ਦੇ ਉੱਪਰ ਤੁਹਾਡੀ ਝਾਤ ਮਰਵਾਵਾਂ, ਕੁਝ ਫਿਗਰਸ ਨੇ ਜਿਨ੍ਹਾਂ ਦੇ ਜ਼ਰੀਏ ਅੱਜ ਮੀਡੀਆ ਦੇ ਜ਼ਰੀਏ ਪੂਰਾ ਪੰਜਾਬ ਨੂੰ ਕਲੈਰਿਟੀ ਹੋ ਜਾਏਗੀ ਕਿ ਪੰਜਾਬ ਦੇ ਵਿੱਚ ਸ਼ਹਿਰੀ ਖੇਤਰਾਂ ਦੇ ਵਿੱਚ ਕਿੰਨਾ ਪ੍ਰਭਾਵ ਹੈ ਆਮ ਆਦਮੀ ਪਾਰਟੀ ਦਾ, ਜੋ ਇਸ ਰਿਜ਼ਲਟ ਤੋਂ ਸਾਫ਼ ਨਜ਼ਰ ਆਉਂਦਾ ਹੈ। ਸਾਥੀਓ, ਇਹਨਾਂ ਇਲੈਕਸ਼ਨਾਂ ਦੇ ਵਿੱਚ 5 ਕਾਰਪੋਰੇਸ਼ਨਾਂ, 41 ਮਿਊਨਿਸਪਲ ਕੌਂਸਲਾਂ ਔਰ ਨਗਰ ਪੰਚਾਇਤਾਂ ਔਰ 41 ਹੀ ਸ਼ਹਿਰਾਂ ਦੇ ਵਿੱਚ 49 ਵਾਰਡਸ ਦੇ ਵਿੱਚ ਵੋਟਾਂ ਪਈਆਂ, ਯਾਨੀ ਕਿ ਟੋਟਲ 977 ਵਾਰਡਾਂ ਦੇ ਉੱਪਰ ਇਹ ਇਲੈਕਸ਼ਨਾਂ ਹੋਈਆਂ ਕੱਲ੍ਹ, ਜਿਹਦੇ ਵਿੱਚੋਂ ਅਸੀਂ ਜੋ ਪਹਿਲਾਂ ਸਾਡੀ ਇਲੈਕਸ਼ਨ ਪ੍ਰੋਸੈਸ ਰਿਹਾ ਉਹ ਤਾਂ ਮੈਂ ਐਕਸਪਲੇਨ ਕਰ ਚੁੱਕਿਆ, ਉਹਦੇ ਵਿੱਚ ਨਹੀਂ ਜਾਊਂਗਾ, ਸਿਰਫ ਰਿਜ਼ਲਟ ਦੀ ਮੈਂ ਅੱਜ ਗੱਲ ਕਰੂੰਗਾ। 5 ਕਾਰਪੋਰੇਸ਼ਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਟਿਆਲਾ ਦੇ ਵਿੱਚ ਲੈਂਡਸਲਾਈਡ ਵਿਕਟਰੀ ਸਾਡੀ ਰਹੀ ਹੈ, ਬਹੁਤ ਬਹੁਤ ਵੱਡੇ ਮਾਰਜਨ ਦੇ ਉੱਪਰ ਜਿੱਤ ਹੈ ਜਿਹੜੀ ਹੋਈ ਹੈ। 53 ਉੱਥੇ ਰਿਜ਼ਲਟ ਡਿਕਲੇਅਰ ਹੋਏ ਨੇ, ਜਿਹਦੇ ਚੋਂ 43 ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੀ ਝੋਲੀ ਪਏ ਨੇ, 53 ਵਾਰਡ, 43 ਵਾਰਡ ਨੇ ਜਿਹੜੇ। ਬਾਕੀ 4 ਕਾਰਪੋਰੇਸ਼ਨਾਂ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਫਗਵਾੜਾ, 2 ਦੇ ਵਿੱਚ ਆਮ ਆਦਮੀ ਪਾਰਟੀ ਦੀ ਲੁਧਿਆਣਾ ਔਰ ਜਲੰਧਰ ਦੇ ਵਿੱਚ ਸਾਡੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਕੇ ਸਾਹਮਣੇ ਆਈ ਹੈ। ਜੋ ਮੈਜਿਕ ਫਿਗਰ ਹੁੰਦੀ ਹੈ 50% ਦੀ, ਉਹਦੇ ਤੋਂ 2-3 ਘੱਟ ਨੇ, ਬੜੀ ਸ਼ਾਰਟ ਨੰਬਰਸ ਦੇ ਨਾਲ ਅਸੀਂ ਉੱਥੋਂ ਮੈਜੋਰਿਟੀ ਮਾਰਕ ਤੋਂ ਘੱਟ ਆ। ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਔਰ ਫਗਵਾੜਾ ਦੇ ਵਿੱਚ ਕਾਂਗਰਸ ਦੀ ਪਹਿਲੇ ਨੰਬਰ ਦੀ ਪਾਰਟੀ ਬਣ ਕੇ ਉੱਭਰੀ ਹੈ, ਅਸੀਂ ਦੂਜੇ ਨੰਬਰ ਤੇ ਆ ਉੱਥੇ। ਸੋ ਮੇਰੇ ਕਹਿਣ ਦਾ ਮਤਲਬ ਕਿ ਇਹਨਾਂ ਦੇ ਵਿੱਚ 5 ਦੇ ਵਿੱਚੋਂ ਸਾਡੀ ਕਲੈਰਿਟੀ ਦੇ ਨਾਲ ਇੱਕ ਹੈ, ਬਾਕੀ ਸਾਰੀਆਂ ਦੇ ਉੱਪਰ ਜੋ ਹੰਗ ਹਾਊਸਿਸ ਨੇ ਜਿਹੜੇ ਉਹ ਬਣੇ ਨੇ ਕਾਰਪੋਰੇਸ਼ਨ ਦੇ ਵਿੱਚ। ਇਸੇ ਤਰੀਕੇ ਦੇ ਨਾਲ ਜਿਹੜੀਆਂ 41 ਨਗਰ ਪੰਚਾਇਤਾਂ ਔਰ ਮਿਊਨਿਸਪਲ ਕੌਂਸਲਸ ਨੇ, ਕਮੇਟੀਆਂ ਨੇ, ਉਹ ਉਹਨਾਂ 41 ਦੇ ਵਿੱਚੋਂ 31 ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ ਨੇ। 41 ਦੇ ਵਿੱਚੋਂ 31। ਕਾਂਗਰਸ ਸਿਰਫ 2 ਜਿੱਤ ਸਕੀ ਹੈ ਔਰ ਟਾਈ ਜਿੱਥੇ ਹੈਗਾ, ਯਾਨੀ ਕਿ ਕਲੀਅਰ ਮੈਜੋਰਿਟੀ ਨਹੀਂ ਹੈਗੀ ਕਿਸੇ ਵੀ ਪਾਰਟੀ ਦੀ, ਉਹ 8 ਨੇ, ਜਿਹਦੇ ਵਿੱਚ ਇੰਡੀਪੈਂਡੈਂਟ ਵੀ ਹੋ ਸਕਦੇ ਨੇ, ਆਮ ਆਦਮੀ ਪਾਰਟੀ ਵੀ ਹੋ ਸਕਦੀ ਹੈ, ਕਿਤੇ ਕਾਂਗਰਸ ਵੀ ਹੋ ਸਕਦੀ ਹੈ। ਸੋ 8 ਉਹ ਨੇ। ਸੋ 41 ਸ਼ਹਿਰਾਂ ਦੇ ਵਿੱਚੋਂ 31 ਇਕੱਲੇ ਆਮ ਆਦਮੀ ਪਾਰਟੀ ਜਿੱਤੀ ਹੈ ਇਹਨਾਂ 41 ਕੌਂਸਲਾਂ ਦੇ ਵਿੱਚੋਂ। ਸੋ ਜੇ ਹੁਣ ਆਪਾਂ ਟੋਟਲ ਤੇ ਸਾਥੀਓ ਨਜ਼ਰ ਮਾਰੀਏ, 977 ਵਾਰਡ ਸੀਗੇ, 977 ਦੇ ਵਿੱਚੋਂ 961 ਦਾ ਰਿਜ਼ਲਟ ਹੈ ਜਿਹੜਾ ਉਹ ਹਜੇ ਤੱਕ ਡਿਕਲੇਅਰ ਹੋਇਆ। 15 ਡੈਫਰ ਹੋ ਚੁੱਕਿਆ ਸੀਗਾ ਹਾਈ ਕੋਰਟ ਦੇ ਵਿੱਚੋਂ, ਅਸੀਂ ਉਹਨਾਂ ਨੂੰ ਕਾਊਂਟ ਹੀ ਨਹੀਂ ਕਰ ਰਹੇ ਹੈਗੇ। ਇੱਕ ਖੰਨਾ ਹਜੇ ਪੈਂਡਿੰਗ ਹੈ। 961 ਦੇ ਵਿੱਚੋਂ ਕੱਲਮ ਕੱਲੇ ਆਮ ਆਦਮੀ ਪਾਰਟੀ ਨੂੰ 961 ਵਾਰਡਾਂ ਦੇ ਵਿੱਚੋਂ, ਸਾਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ 522 ਵਾਰਡ ਜਿੱਤ ਕੇ 55% ਜਿੱਤ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ, ਉਹ ਇਕੱਲੇ ਆਮ ਆਦਮੀ ਪਾਰਟੀ ਦੀ ਹੋਈ ਹੈ ਸਾਰੇ ਵਾਰਡਾਂ ਦੇ ਵਿੱਚ। ਕਾਂਗਰਸ 961 ਦੇ ਵਿੱਚੋਂ 191 ਵਾਰਡ ਜਿੱਤੇ ਨੇ, 20% ਵਾਰਡ ਜਿੱਤੇ ਨੇ ਉਹ। ਬੀਜੇਪੀ 961 ਦੇ ਵਿੱਚੋਂ 69 ਵਾਰਡ ਜਿੱਤ ਕੇ 7% ਤੇ ਹੈ, ਮਹਿਜ਼ 7% ਵਾਰਡ ਜਿੱਤੇ ਨੇ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ 961 ਦੇ ਵਿੱਚੋਂ ਸਿਰਫ 31 ਵਾਰਡ ਜਿੱਤੇ ਨੇ ਉਹਨਾਂ ਨੇ, 3%। ਬੀਐਸਪੀ 961 ਦੇ ਵਿੱਚੋਂ ਸਿਰਫ 5 ਵਾਰਡ ਜਿੱਤੀ ਹੈ ਬੀਐਸਪੀ ਪੂਰੇ ਪੰਜਾਬ ਦੇ ਵਿੱਚ, ਮਹਿਜ਼ 0.5%। ਔਰ ਅਦਰਸ ਨੇ ਜਿਹੜੇ ਇੰਡੀਪੈਂਡੈਂਟਸ ਨੇ, ਉਹ 143 ਜਿੱਤੇ ਨੇ 961 ਦੇ ਵਿੱਚੋਂ, ਯਾਨੀ ਕਿ 15% ਉਹ ਜਿੱਤੇ ਨੇ। ਸੋ ਜੇ ਪਰਸੈਂਟੇਜ ਵਾਈਜ਼ ਪੂਰੇ ਪੰਜਾਬ ਦੀ ਆਪਾਂ ਪਰਸੈਂਟੇਜ ਕੈਲਕੂਲੇਟ ਕਰੀਏ ਤੇ 100% ਦੇ ਵਿੱਚੋਂ ਕੱਲੇ ਆਮ ਆਦਮੀ ਪਾਰਟੀ 55% ਵਾਰਡ ਪੂਰੇ ਪੰਜਾਬ ਦੇ ਵਿੱਚ ਜਿੱਤ ਰਹੀ ਹੈ ਤੇ ਬਾਕੀ ਸਾਰੀਆਂ ਦੇ ਸਾਰੀਆਂ ਵਿਰੋਧੀ ਪਾਰਟੀਆਂ ਤੇ ਨਾਲ ਇੰਡੀਪੈਂਡੈਂਟ ਰਲਾ ਕੇ ਉਹ 45% ਵਾਰਡ ਨੇ ਜਿਹੜੇ ਉਹਨਾਂ ਦੇ ਪੰਜਾਬ ਦੇ ਵਿੱਚ ਜਿੱਤੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਨੇ, ਅਕਾਲੀ ਦਲ ਨੇ, ਕਾਂਗਰਸ ਨੇ ਬਥੇਰਾ ਰੌਲਾ ਪਾਇਆ, ਬਹੁਤ ਬਦਨਾਮੀ ਹੈ ਜਿਹੜੀ ਸਰਕਾਰ ਦੀ ਔਰ ਪਾਰਟੀ ਦੀ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਉਹਨਾਂ ਨੂੰ ਵੀ ਚਾਨਣ ਹੈ ਜਿਹੜਾ ਉਹ ਪੰਜਾਬ ਦੇ ਸ਼ਹਿਰੀ ਖੇਤਰਾਂ ਦੇ ਲੋਕਾਂ ਨੇ ਕਰਵਾ ਦਿੱਤਾ ਕਿ ਉਹਨਾਂ ਦੀ ਕਿੰਨੀ ਕੁ ਬੁੱਕਤ ਹੈ ਸ਼ਹਿਰੀ ਖੇਤਰਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ। ਦੂਸਰੀ ਗੱਲ, ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿੱਥੇ ਉਹਨਾਂ ਨੂੰ ਇਹਨਾਂ ਪਾਰਟੀਆਂ ਨੂੰ ਖੜਾਉਣ ਨੂੰ ਕੈਂਡੀਡੇਟ ਹੀ ਨਹੀਂ ਮਿਲੇ, ਕਿਉਂਕਿ ਪਤਾ ਸੀਗਾ ਕਿ ਚਾਹੇ ਤੱਕੜੀ ਦਾ ਨਿਸ਼ਾਨ ਹੈ, ਚਾਹੇ ਕਮਲ ਦਾ ਫੁੱਲ ਹੈ ਤੇ ਚਾਹੇ ਕਾਂਗਰਸ ਦਾ ਹੱਥ ਪੰਜਾ ਹੈ, ਉਹ ਡੁੱਬਦਾ ਹੋਇਆ ਜਹਾਜ਼ ਨੇ। ਬਹੁਤ ਸਾਰੇ ਥਾਵਾਂ ਦੇ ਉੱਪਰ ਉਹਨਾਂ ਨੇ ਨੂੰ ਖੜਾਉਣ ਦੇ ਲਈ ਉਮੀਦਵਾਰ ਹੀ ਨਹੀਂ ਮਿਲੇ ਹੈਗੇ। ਤੇ ਬਹੁਤ ਸਾਰੇ ਇਹੋ ਜਿਹੇ ਵਾਰਡ ਵੀ ਨੇ ਪੂਰੇ ਪੰਜਾਬ ਦੇ ਵਿੱਚ ਕਿ ਜਿੱਥੇ ਇੱਕ ਇੰਡੀਪੈਂਡੈਂਟ ਦੇ ਮਗਰ ਕਾਂਗਰਸ, ਅਕਾਲੀ ਦਲ, ਬੀਜੇਪੀ, ਬੀਐਸਪੀ ਸਾਰੀਆਂ ਦੀਆਂ ਸਾਰੀਆਂ ਪਾਰਟੀਆਂ ਇੱਕ ਇੰਡੀਪੈਂਡੈਂਟ ਨੂੰ ਜਿਤਾਉਣ ਦੇ ਵਿੱਚ ਆਪਦੀ ਪੂਰੀ ਤਾਕਤ ਝੋਕਦੀਆਂ ਨਜ਼ਰ ਆਈਆਂ, ਪਰ ਫਿਰ ਵੀ ਉਹਨਾਂ ਨੂੰ ਜਿੱਤ ਹੈ ਜਿਹੜੀ ਉਹ ਹਾਸਲ ਨਹੀਂ ਹੋਈ ਹੈਗੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਇਹ ਜਿਹੜੀ ਇੱਕ ਬੇਮਿਸਾਲ ਜਿੱਤ ਹੈ, ਇਹਦਾ ਸਮੁੱਚਾ ਸਿਰ ਹੈ ਜਿਹੜਾ ਉਹ ਸਾਡੇ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਕਿਉਂਕਿ ਉਹਨਾਂ ਦੀ ਸੋਚ ਦੇ ਉੱਪਰ, ਉਹਨਾਂ ਦੇ ਦਿਖਾਏ ਹੋਏ ਰਸਤੇ ਦੇ ਉੱਪਰ ਆਮ ਆਦਮੀ ਪਾਰਟੀ ਨੇ ਚੱਲ ਕੇ ਇਲੈਕਸ਼ਨ ਲੜੀ ਹੈ। ਮਾਨ ਸਾਹਿਬ ਦੀ ਸਰਕਾਰ ਦੀ ਕਾਰਗੁਜ਼ਾਰੀ 2.75 ਸਾਲਾਂ ਦੀ, ਸਾਡੇ ਐਮਐਲਏ, ਸਾਡੇ ਮੰਤਰੀ, ਸਾਡੇ ਪਾਰਟੀ ਦੇ ਆਫਿਸ ਬੀਅਰਰਸ, ਅਹੁਦੇਦਾਰ ਸਾਹਿਬਾਨ, ਸਾਡੇ ਸਾਰੇ ਵਰਕਰਸ, ਵਲੰਟੀਅਰਸ, ਸਾਡੇ ਕੈਂਡੀਡੇਟਸ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਇਲੈਕਸ਼ਨ ਲੜੀ ਹੈ ਔਰ ਏਡੀ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕੀਤੀ ਹੈ। ਇਹਦੇ ਨਾਲ ਹੀ ਇੱਕ ਹੋਰ ਬਹੁਤ ਅਹਿਮ ਗੱਲ ਜੋ ਪਿਛਲੇ ਦਿਨਾਂ ਜਿਹੜੀ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਿਸ ਤਰੀਕੇ ਦਾ ਇਹਨਾਂ ਨੇ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਕਿ ਜੀ ਬਹੁਤ ਧੱਕਾ ਹੋ ਗਿਆ, ਸਰਕਾਰੀ ਮਸ਼ੀਨਰੀ ਦੁਰਵਰਤੋਂ ਹੋ ਗਈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਵਿਰੋਧੀਆਂ ਨੂੰ ਪੁੱਛਣਾ ਚਾਹੁੰਦਾ, ਔਰ ਤੁਸੀਂ ਵੀ ਇਸ ਗੱਲ ਨੂੰ ਜ਼ਰੂਰ ਕਵਰ ਕਰਿਓ, ਜੇ ਬਰਨਾਲੇ ਦੇ ਹੰਡਿਆਏ ਦੇ ਵਿੱਚ ਇੱਕ ਵੋਟ ਦੇ ਉੱਪਰ, ਸਿਰਫ ਇੱਕ ਵੋਟ ਦੇ ਉੱਪਰ ਵਾਰਡ ਨੰਬਰ 8 ਦੇ ਵਿੱਚੋਂ ਕਾਂਗਰਸ ਦਾ ਉਮੀਦਵਾਰ ਇੱਕ ਵੋਟ ਦੇ ਉੱਪਰ ਜਿੱਤਿਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ। ਗੁਰਮੀਤ ਸਿੰਘ ਮੀਤ ਹੇਅਰ ਖੁਦ ਆਪ ਉੱਥੋਂ ਐਮਪੀ ਨੇ, ਕੀ ਉਹ ਇੱਕ ਵੋਟ ਦਾ ਧੱਕਾ ਨਹੀਂ ਹੋ ਸਕਦਾ ਸੀਗਾ? ਸੰਗਰੂਰ ਜਿਹੜੀ ਕਿ ਤੁਸੀਂ ਮੀਡੀਆ ਵਾਲੇ ਸਾਥੀਆਂ ਨੇ ਵੀ ਗੱਲ ਰੇਜ਼ ਕੀਤੀ ਹੈ ਕੁਝ ਪੇਪਰਾਂ ਦੇ ਵਿੱਚ, ਸੰਗਰੂਰ ਦੇ ਵਿੱਚ 10 ਨੇ ਜਿਹੜੇ ਉਹ ਇੰਡੀਪੈਂਡੈਂਟ ਜਿੱਤੇ ਨੇ। ਇੰਡੀਪੈਂਡੈਂਟ ਨੂੰ ਵੀ ਪਾਰਟੀਆਂ ਨਾਲ ਧੱਕਾ ਕਰਨਾ ਤਾਂ ਦੂਰ ਦੀ ਗੱਲ ਹੈ, ਕਿਸੇ ਇੰਡੀਪੈਂਡੈਂਟ ਨਾਲ ਵੀ, ਔਰ ਖਾਸ ਤੌਰ ਤੇ ਸੰਗਰੂਰ ਜਿਹੜੀ ਕਿ ਕੈਪੀਟਲ ਮੰਨੀ ਜਾਂਦੀ ਹੈ ਆਮ ਆਦਮੀ ਪਾਰਟੀ ਦੀ, ਉੱਥੇ 7.5 ਨੇ ਆਮ ਆਦਮੀ ਪਾਰਟੀ ਦੇ, ਪਰ ਇੰਡੀਪੈਂਡੈਂਟ 10 ਨੇ। ਇਹਦਾ ਮਤਲਬ ਕੀ ਹੈ? ਇਹਦਾ ਮੈਸੇਜ ਕੀ ਹੈ? ਇਹਦਾ ਮਤਲਬ ਔਰ ਮੈਸੇਜ ਇੱਕੋ ਹੀ ਹੈ ਕਿ ਪਾਰਟੀਆਂ ਨਾਲ ਧੱਕਾ ਕਰਨਾ ਤਾਂ ਦੂਰ ਦੀ ਗੱਲ ਹੈ, ਕਿਸੇ ਇੰਡੀਪੈਂਡੈਂਟ ਨਾਲ ਵੀ ਨਾ ਆਮ ਆਦਮੀ ਪਾਰਟੀ ਨੇ ਤੇ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਧੱਕਾ ਕਰਨਾ ਤਾਂ ਦੂਰ, ਧੱਕਾ ਕਰਨ ਬਾਰੇ ਸੋਚਿਆ ਵੀ ਨਹੀਂ। ਅਸੀਂ ਲੋਕ ਲੋਕਾਂ ਦੇ ਦਿਲ ਜਿੱਤਣ ਦੀ ਲੜਾਈ ਲੜਦੇ ਹਾਂ, ਲੋਕਾਂ ਦੇ ਦਿਲ ਜਿੱਤਦੇ ਹਾਂ, ਬੂਥ ਕੈਪਚਰਿੰਗ ਕਰਕੇ ਵੋਟਾਂ ਦੇ ਵਿੱਚ ਨਹੀਂ ਜਿੱਤਦੇ ਹੈਗੇ। ਸੋ ਮੇਰਾ ਇਹ ਅੱਜ ਉਹਨਾਂ ਪਾਰਟੀਆਂ ਨੂੰ ਸਪਸ਼ਟ ਸੰਦੇਸ਼ ਹੈ ਕਿ ਨਾਚ ਨਾ ਜਾਣੇ ਆਂਗਣ ਟੇਢਾ। ਇਹਨਾਂ ਪਾਰਟੀਆਂ ਦਾ ਤਾਂ ਉਹ ਹਾਲ ਹੋਇਆ ਕਿ ਜਿਵੇਂ ਛੋਟੇ ਹੁੰਦੇ ਹੋਏ ਜਦੋਂ ਕੋਈ ਬੱਚਾ ਹਾਰਨ ਲੱਗਦਾ ਸੀਗਾ, ਰੋਂਡੀ ਪਾ ਲੈਂਦਾ ਸੀਗਾ, ਉਹ ਰੋਂਡੀ ਇਹ ਪਾਉਂਦੇ ਰਹੇ ਨੇ। ਪਰ ਇੰਨੀ ਫੇਅਰ, ਇੰਨੀ ਨਿਊਟਰਲ, ਇੰਨੀ ਸਾਫ਼ ਸੁਥਰੀ ਔਰ ਇੰਨੀ ਸ਼ਾਂਤਮਈ ਇਲੈਕਸ਼ਨ ਹੈ ਜਿਹੜੀ ਉਹ ਅੱਜ ਤੱਕ ਸ਼ਾਇਦ 25-30 ਸਾਲਾਂ ਦੇ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਨਹੀਂ ਦੇਖੀ ਹੋਣੀ। ਸੋ ਇਸ ਕਰਕੇ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਲੀਡਰਸ਼ਿਪ ਦਾ, ਸਾਡੇ ਸਾਰੇ ਆਰਗੇਨਾਈਜੇਸ਼ਨ ਦੇ ਸਾਥੀਆਂ ਦਾ, ਸਾਡੇ ਸਾਰੇ ਵਰਕਰਸ ਦਾ, ਵੋਲੰਟੀਅਰਸ ਦਾ, ਕੈਂਡੀਡੇਟਸ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਿ ਬੇਮਿਸਾਲ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਹੈ। ਔਰ ਜ਼ੀਰੋ ਤੋਂ ਸ਼ੁਰੂ ਕਰਕੇ, ਇਸ ਤੋਂ ਪਹਿਲਾਂ ਪਿਛਲੇ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਕੋਰ 0 ਸੀਗਾ ਤੇ ਅੱਜ 55% ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਬਜ਼ਾ ਸਿਰਫ ਔਰ ਸਿਰਫ ਉਹਨਾਂ ਸਾਥੀਆਂ ਦੀ ਮਿਹਨਤ ਦੇ ਨਾਲ ਇਹ ਸੰਭਵ ਹੋ ਸਕਿਆ। ਸੋ ਇੱਕ ਵਾਰ ਫਿਰ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿੱਤੇ ਹੋਏ ਸਾਰੇ ਸਾਥੀਆਂ ਨੂੰ ਮੁਬਾਰਕਾਂ ਨੇ ਔਰ ਮੈਂ ਉਮੀਦ ਆਸ ਕਰਦਾ ਕਿ ਇਹ ਸਾਰੇ ਜਿੱਤੇ ਹੋਏ ਸਾਡੇ ਸਾਥੀ ਇਹ ਆਪਦੇ ਆਪਦੇ ਵਾਰਡਾਂ ਦੇ, ਆਪਦੇ ਆਪਦੇ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਔਰ ਵਿਕਾਸ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਗੇ ਔਰ ਆਮ ਆਦਮੀ ਪਾਰਟੀ ਦਾ ਔਰ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੇ ਲਈ ਇਹ ਮਾਣ ਦੀ ਗੱਲ ਹੋਏਗੀ ਜਦੋਂ ਗਰਾਸ ਰੂਟ ਲੈਵਲ ਤੇ ਸਾਡੇ ਸਾਥੀ ਵਿਕਾਸ ਦੇ ਕੰਮ ਕਰਾਉਣਗੇ। ਔਰ ਮੈਂ ਆਸ਼ਵਸਤ ਕਰਨਾ ਚਾਹੁੰਦਾ, ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਰੇ ਪੰਜਾਬ ਦੇ ਸ਼ਹਿਰੀ ਖੇਤਰਾਂ ਦੇ ਲੋਕਾਂ ਨੂੰ ਕਿ ਜਿਸ ਵਿਸ਼ਵਾਸ ਦੇ ਨਾਲ ਉਹਨਾਂ ਨੇ ਸਾਨੂੰ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ, ਉਹਨਾਂ ਦੇ ਵਿਸ਼ਵਾਸ ਦੇ ਉੱਪਰ ਖਰਾ ਉਤਰਨ 'ਚ ਆਮ ਆਦਮੀ ਪਾਰਟੀ ਕੋਈ ਕਸਰ ਨਹੀਂ ਛੱਡੇਗੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਇਸ ਤੋਂ ਬਾਅਦ, ਇਸ ਪ੍ਰੈਸ ਕਾਨਫਰੰਸ ਤੋਂ ਬਾਅਦ, ਕਿਉਂਕਿ ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ, ਅਸੀਂ ਸਾਰੇ, ਮੈਂ, ਕੰਗ ਸਾਹਿਬ, ਡਾਕਟਰ ਸਨੀ ਜੀ, ਅਸੀਂ ਸਾਰੀ ਟੀਮ ਹੈ ਜਿਹੜੀ ਉਹ ਚਮਕੌਰ ਸਾਹਿਬ ਉਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ ਜਾ ਰਹੇ ਹਾਂ, ਕਿਉਂਕਿ ਉਹ ਇਹੋ ਜਿਹੀ ਧਰਤੀ ਹੈ ਕਿ ਜਿੱਥੋਂ ਸ਼ਹਾਦਤ, ਲਾਸਾਨੀ ਸ਼ਹਾਦਤ ਦਾ ਸੁਨੇਹਾ ਪੂਰੀ ਦੁਨੀਆ ਦੇ ਵਿੱਚ ਗਿਆ। ਇਹੋ ਜਿਹੀਆਂ ਸ਼ਹਾਦਤਾਂ ਨੇ ਜਿਹੜੀਆਂ ਉਹ ਸਾਰੀ ਦੁਨੀਆ ਦੇ ਵਿੱਚ ਕਿਤੇ ਦੇਖਣ ਸੁਣਨ ਨੂੰ ਨਹੀਂ ਮਿਲਦੀਆਂ। ਸੋ ਉੱਥੇ ਨਤਮਸਤਕ ਹੋਣ ਦੇ ਲਈ ਚੱਲੇ ਹਾਂ ਔਰ ਉਸ ਤੋਂ ਬਾਅਦ ਅਸੀਂ ਮੋਹਾਲੀ ਦੇ ਵਿੱਚ ਜੋ ਕੱਲ੍ਹ ਹਾਦਸਾ, ਇੱਕ ਬਿਲਡਿੰਗ ਗਿਰੀ ਹੈ, ਉੱਥੇ ਮੌਕੇ ਦਾ ਜਾਇਜ਼ਾ ਲੈਣ ਜਿਹੜਾ ਉਹ ਜਾਵਾਂਗੇ। ਸੋ ਤੁਹਾਡਾ ਸਾਰਿਆਂ ਦਾ, ਸਾਰੇ ਮੀਡੀਆ ਸਾਥੀਆਂ ਦਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਧੰਨਵਾਦ।